ਕਰਹੁ ਕਿਰਪਾ, ਗੋਪਾਲ ਗੋਬਿੰਦੇ ਕਰਹੁ ਕਿਰਪਾ। ਆਪਣਾ ਨਾਮ ਜਪਾਵੋ।
ਤੁਸੀਂ ਦੇਖ ਰਹੇ ਹੋ ਚੈਨਲ ਦਾ ਏਕੇ ਨਿਊਜ਼, ਮੈਂ ਹਾਂ ਰਾਜਵੀਰ ਕੌਰ। ਸੰਤ ਬਾਬਾ ਹਰਨਾਮ ਸਿੰਘ ਜੀ ਸ਼ਾਮਪੁਰੇ ਵਾਲਿਆਂ ਦੀ ਸੈਂਤੀਵੀਂ ਬਰਸੀ ਅਤੇ ਮਾਤਾ ਕਰਤਾਰ ਕੌਰ ਜੀ ਦੀ ਅੱਠਵੀਂ ਬਰਸੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਅਤੇ ਪਿਆਰ ਨਾਲ ਸੰਗਤਾਂ ਬਾਬਾ ਜੀ ਦੇ ਨਿਵਾਸ ਅਸਥਾਨ ਪਿੰਡ ਸ਼ਾਮਪੁਰਾ ਨਜ਼ਦੀਕ ਰਾਮਦਾਸ, ਜ਼ਿਲ੍ਹਾ ਗੁਰਦਾਸਪੁਰ ਵਿਖੇ ਤੇਈ ਫਰਵਰੀ ਦਿਨ ਐਤਵਾਰ ਦੋ ਹਜ਼ਾਰ ਪੱਚੀ ਨੂੰ ਮਨਾ ਰਹੀਆਂ ਹਨ। ਇੱਕੀ ਫਰਵਰੀ ਦਿਨ ਸ਼ੁੱਕਰਵਾਰ ਦੋ ਹਜ਼ਾਰ ਪੱਚੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਸਵੇਰੇ ਦਸ ਵਜੇ ਆਰੰਭ ਹੋਣਗੇ ਅਤੇ ਤੇਈ ਫਰਵਰੀ ਦਿਨ ਐਤਵਾਰ ਸਵੇਰੇ ਦਸ ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਉਪਰੰਤ ਦਸ ਤੀਹ ਤੋਂ ਪੰਜ ਵਜੇ ਤੱਕ ਕੀਰਤਨ ਦਰਬਾਰ ਸਰ- ਸਜਾਇਆ ਜਾਵੇਗਾ, ਜਿਸ ਵਿੱਚ ਪਹੁੰਚ ਰਹੇ ਕੀਰਤਨੀ ਜਥੇ, ਕਥਾਵਾਚਕ, ਕਵੀਸਰੀ ਜਥੇ ਗੁਰੂ ਜੀ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਸਮੂਹ ਸਾਧ ਸੰਗਤ ਹਾਜ਼ਰੀ ਭਰ ਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਸਾਰਾ ਪ੍ਰੋਗਰਾਮ ਚੈਨਲ ਦਾ ਏਕੇ ਨਿਊਜ਼ ਤੇ ਲਾਈਵ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ ਚੈਨਲ ਦਾ ਏਕੇ ਨਿਊਜ਼, ਮੈਂ ਹਾਂ ਰਾਜਵੀਰ ਕੌਰ। ਸੰਤ ਬਾਬਾ ਹਰਨਾਮ ਸਿੰਘ ਜੀ ਸ਼ਾਮਪੁਰੇ ਵਾਲਿਆਂ ਦੀ ਸੈਂਤੀਵੀਂ ਬਰਸੀ ਅਤੇ ਮਾਤਾ ਕਰਤਾਰ ਕੌਰ ਜੀ ਦੀ ਅੱਠਵੀਂ ਬਰਸੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਅਤੇ ਪਿਆਰ ਨਾਲ ਸੰਗਤਾਂ ਬਾਬਾ ਜੀ ਦੇ ਨਿਵਾਸ ਅਸਥਾਨ ਪਿੰਡ ਸ਼ਾਮਪੁਰਾ ਨਜ਼ਦੀਕ ਰਾਮਦਾਸ, ਜ਼ਿਲ੍ਹਾ ਗੁਰਦਾਸਪੁਰ ਵਿਖੇ ਤੇਈ ਫਰਵਰੀ ਦਿਨ ਐਤਵਾਰ ਦੋ ਹਜ਼ਾਰ ਪੱਚੀ ਨੂੰ ਮਨਾ ਰਹੀਆਂ ਹਨ। ਇੱਕੀ ਫਰਵਰੀ ਦਿਨ ਸ਼ੁੱਕਰਵਾਰ ਦੋ ਹਜ਼ਾਰ ਪੱਚੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਸਵੇਰੇ ਦਸ ਵਜੇ ਆਰੰਭ ਹੋਣਗੇ ਅਤੇ ਤੇਈ ਫਰਵਰੀ ਦਿਨ ਐਤਵਾਰ ਸਵੇਰੇ ਦਸ ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਉਪਰੰਤ ਦਸ ਤੀਹ ਤੋਂ ਪੰਜ ਵਜੇ ਤੱਕ ਕੀਰਤਨ ਦਰਬਾਰ ਸਰ- ਸਜਾਇਆ ਜਾਵੇਗਾ, ਜਿਸ ਵਿੱਚ ਪਹੁੰਚ ਰਹੇ ਕੀਰਤਨੀ ਜਥੇ, ਕਥਾਵਾਚਕ, ਕਵੀਸਰੀ ਜਥੇ ਗੁਰੂ ਜੀ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਸਮੂਹ ਸਾਧ ਸੰਗਤ ਹਾਜ਼ਰੀ ਭਰ ਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਸਾਰਾ ਪ੍ਰੋਗਰਾਮ ਚੈਨਲ ਦਾ ਏਕੇ ਨਿਊਜ਼ ਤੇ ਲਾਈਵ ਕੀਤਾ ਜਾਵੇਗਾ।